ਮੁਰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੋਦੀ ਸਰਕਾਰ ਖੱਟਰ ਸਰਕਾਰ ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ।
ਮੁਰਦਾਬਾਦ। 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 ਜਿੰਦਾਬਾਦ। ਜਿੰਦਾਬਾਦ।
ਮੇਰਾ ਨਾਮ ਕਾਰ ਸਿੰਘ ਘਰਿਆਲਾ।
ਹਾਂਜੀ, ਕੀ ਕਹਿਣਾ ਜੀ ਜੋ ਅੱਜ ਇੱਥੇ ਰੇਲ ਰੋਕੀ ਗਈ ਹੈ ਘਰਿਆਲਾ ਵਿਖੇ?
ਅੱਜ ਅਸੀਂ ਇਹ ਰੇਲ ਤੁਹਾਨੂੰ ਇਹ ਦੱਸ ਕਰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਰੇਲ ਰੋਕੀ ਆ, ਇਹ ਜਿਹੜਾ ਸ਼ੰਭੂ ਤੇ ਖਨੌਰੀ ਤੇ ਧਰਨਾ ਲੱਗਾ ਹੈ, ਉਹਦੇ ਵਿਰੋਧ ਵਿੱਚ ਰੋਕੀ ਆ, ਕਿਉਂਕਿ ਸਾਡੀ ਸਰਕਾਰ ਜਿਹੜੀ ਆ, ਅਸੀਂ ਵੀ ਹਿੰਦੁਸਤਾਨ ਦੇ ਰਹਿਣ ਵਾਲੇ ਹਾਂ, ਅਸੀਂ ਵੀ ਇਸੇ ਮੁਲਕ ਦੇ ਬਾਸ਼ਿੰਦੇ ਹਾਂ। ਸਾਡੀ ਜਿਹੜੀ ਆ ਰਾਜਧਾਨੀ ਆ ਉਹ ਦਿੱਲੀ ਆ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ ਅਤੇ ਸਾਨੂੰ ਰਸਤੇ ਵਿੱਚ ਰੋਕਿਆ। ਇਸ ਕਰਕੇ ਸਾਡਾ ਵਿਰੋਧ ਆ ਕਿ ਜੇ ਅਸੀਂ ਉੱਥੇ ਰਸਤੇ ਵਿੱਚ ਰੁਕ ਸਕਦੇ ਹਾਂ, ਰੋਕਦੇ ਬੜੀ ਵਾਰਾਂ ਰਹੇ ਆ, ਬੜਾ ਅੱਗੇ ਵੀ ਤਸ਼ੱਦਦ ਹੁੰਦੇ ਰਹੇ ਆ, ਪਰ ਜਿਹੜਾ ਐਰਕੀ ਰੋਕਾ ਰਕਾਈ ਆ ਉਹ ਇੱਕ ਵੱਖਰਾ ਹੀ ਕੰਮ ਆ, ਕਿਉਂਕਿ ਜਿਹੜੀ ਸਰਕਾਰ ਆ ਇਹਨੇ ਖੁੱਲ੍ਹੇ ਆਰਡਰ ਦਿੱਤੇ ਆ। ਜਿਹੜਾ ਮੋਦੀ ਕਹਿੰਦਾ ਇਹ ਮੇਰਾ ਛਪੰਜਾ ਇੰਚ ਦਾ ਸੀਨਾ ਹੈ, ਮੈਂ ਕਿਸੇ ਨੂੰ ਅੰਦਰ ਨਹੀਂ ਆਉਣ ਦੂੰਗਾ। ਚਾਈਨਾ ਨੇ ਕਿੰਨੇ ਸੌ ਮੀਟਰ ਜਿਹੜੀ ਕਿਲੋਮੀਟਰ ਆ ਸਾਡੀ ਜ਼ਮੀਨ ਘੇਰੀ ਆ, ਉੱਧਰ ਇਹਦੇ ਕੋਲ ਗਿਆ ਨਹੀਂ ਗਿਆ ਅਤੇ ਆਹ ਸ਼ੰਭੂ ਤੇ ਖਨੌਰੀ 'ਤੇ ਨੇ ਆਰਡਰ ਦੇ ਦਿੱਤਾ ਕਿ ਜੇ ਕਿਸਾਨ ਆਉਂਦੇ ਆ ਸਿੱਧੀਆਂ ਗੋਲੀਆਂ ਮਾਰੋ, ਜਿਹੜੀਆਂ ਗੋਲੀਆਂ ਵੱਜਣ ਦੇ ਨਾਲ ਸਾਡਾ ਇੱਕ ਸ਼ੁਭਕਰਨ ਦੀ ਮੌਤ ਹੋਈ ਆ ਅਤੇ ਬਾਕੀ ਸੈਂਕੜੇ ਜਿਹੜੇ ਆ ਉਹ ਮਤਲਬ ਫੱਟੜ ਹੋਏ ਆ। ਕਿਸੇ ਦੀ ਅੱਖ ਚਲੀ ਗਈ ਆ, ਕਿਸੇ ਦੀ ਲੱਤ ਚਲੀ ਗਈ ਆ, ਕਿਸੇ ਨੂੰ ਕਿਸੇ ਤਰੀਕੇ ਨਾਲ ਅਪਾਹਜ ਕਰਤਾ। ਇਸ ਕਰਕੇ ਅਸੀਂ ਉਸ ਵਿਰੋਧ ਦੇ ਵਿੱਚ ਅੱਜ ਇੱਥੇ ਧਰਨਾ ਲਾਇਆ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਉੱਥੇ ਸਰਕਾਰ ਹੈ, ਜਿਹੜੀ ਇਹ ਕਹਿੰਦੇ ਕਿ ਪੁਲਿਸ ਆ, ਕੱਲ੍ਹ ਮੈਂ ਦੇਖ ਰਿਹਾ ਹਾਂ ਇੱਕ ਪੱਤਰਕਾਰ ਜਿਹੜਾ ਅੱਗੇ ਜਾ ਰਿਹਾ ਸੀ, ਉਹਨਾਂ ਨੂੰ ਕਹਿੰਦਾ ਮੈਂ ਤੁਹਾਡੇ ਤੋਂ ਬੈਟ ਲੈਣੀ ਆ ਅਤੇ ਉਹਨਾਂ ਨੇ ਵੜਨ ਨਹੀਂ ਦਿੱਤਾ। ਉਹਨੇ ਇਹ ਸਵਾਲ ਕੀਤਾ ਕਿ ਪੁਲਿਸ ਤਾਂ ਚਲੋ ਤੁਹਾਡੀ ਠੀਕ ਹੈ ਅਤੇ ਆਹ ਜਿਹੜੇ ਪ੍ਰਾਈਵੇਟ ਸੂਟਾਂ ਦੇ ਵਿੱਚ ਬੰਦੇ ਆ ਇਹ ਕੌਣ ਆ? ਉਹਨਾਂ ਨੇ ਗੱਲ ਨਹੀਂ ਕਰਨ ਦਿੱਤੀ। ਜਿਹੜੇ ਖਨੌਰੀ ਅਤੇ ਸ਼ੰਭੂ ਦੇ ਉੱਤੇ ਪ੍ਰਾਈਵੇਟ ਸੂਟਾਂ ਦੇ ਵਿੱਚ ਲੋਕ ਖਲੋਤੇ ਨੇ, ਉਹ ਇਹਨਾਂ ਦੇ ਆਰ ਐਸ ਐਸ ਦੇ ਬੰਦੇ ਨੇ, ਗੁੰਡੇ ਨੇ, ਉਹ ਇਸ ਕਰਕੇ ਉੱਥੇ ਖਲੋਤੇ ਨੇ। ਉਹ ਸਾਡੇ ਕਿਸਾਨਾਂ ਨਾਲ ਜਿਹੜੀਆਂ ਸਿੱਧੀਆਂ ਗੋਲੀਆਂ ਮਾਰ ਕੇ ਫੱਟੜ ਕਰ ਰਹੇ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਇਹੀ ਹਾਲਤ ਰਹੀ ਸਾਡੀ ਤਾਂ ਆਉਣ ਵਾਲਾ ਸਮਾਂ ਜ਼ਿਆਦਾ ਦੂਰ ਨਹੀਂ ਗਾ। ਸਰਕਾਰਾਂ ਜਿਹੜੀਆਂ ਸਾਨੂੰ ਮਤਲਬ ਪੰਜਾਬ ਨੂੰ ਜਿਹੜਾ ਹੈ ਉਹ ਬੇਕਾਰ ਕਰ ਦੇਣਗੀਆਂ। ਮੈਂ ਇੱਕ ਦਿਨ ਸੁਣ ਰਿਹਾ ਹਾਂ ਜਿਹੜਾ ਹੈਗਾ ਉਹ ਦੂਜਾ ਜਸ ਉਹ ਸਤਪਾਲ ਸਿੰਘ ਜੀ ਮਲਕ, ਉਹ ਕਹਿ ਰਿਹਾ ਸੀ ਜਿਹੜਾ ਇਹਨਾਂ ਨੇ ਇੱਥੇ ਬਣਾਏ ਨੇ ਸ਼ੈਲੋ, ਉਹਦੇ ਸ਼ੈਲੋ ਨੂੰ ਪਾੜ ਦਿਓ, ਕੋਈ ਗੱਲ ਨਹੀਂ। ਜੇ ਤੁਹਾਨੂੰ ਕੋਈ ਫੜੇਗਾ ਤਾਂ ਮੈਂ ਤੁਹਾਡੇ ਅੱਗੇ ਲੱਗ ਕੇ, ਮੈਂ ਅੱਗੇ ਤੁਹਾਡੇ ਤੋਂ ਪਹਿਲਾਂ ਦਿਆਂਗਾ, ਮਤਲਬ ਜਿਹੜੀ ਆ ਉਹ ਛੱਜ ਦਿਆਂਗਾ, ਅੱਗੇ ਜਾਵਾਂਗਾ ਤੁਹਾਡੇ ਤੋਂ, ਜੇਲ੍ਹ ਵਿੱਚ ਪਹਿਲੋਂ ਮੈਂ ਜਾਵਾਂਗਾ। ਭਰਾਓ, ਜੇ ਆਹ ਹਾਲਤ ਰਹੀ ਤੇ ਬੜੀ ਬੁਰੀ ਹਾਲਤ ਹੋ ਜਾਏਗੀ ਆਪਣੀ। ਆਪਾਂ ਨੂੰ ਤਕੜੇ ਹੋ ਕੇ ਇਹ ਜਿਹੜਾ ਹੈ ਹੱਲਾ ਮਾਰਨਾ ਚਾਹੀਦਾ ਤੇ ਇਹ ਲੜਾਈ ਜਿਹੜੀ ਆ ਉਹ ਲੜਨੀ ਚਾਹੀਦੀ ਆ। ਜਿਹੜੀ ਸਰਕਾਰ ਕਹਿ ਰਹੀ ਆ ਕਿ ਤੁਸੀਂ ਸ਼ਾਂਤਮਈ ਨਾਲ ਦਿੱਲੀ ਚਲੇ ਜਾਓ, ਭਰਾਓ ਆ ਚੌਦਾਂ ਤਰੀਕ ਨੂੰ ਦਿੱਲੀ ਵੇਖ ਲਿਓ ਤੁਸੀਂ ਕੀ ਬਣਦਾ। ਕਿਸੇ ਨੂੰ ਦਿੱਲੀ ਨਹੀਂ ਜਾਣ ਦੇਣਾ, ਕਿਸੇ ਨੂੰ ਕੁਛ ਨਹੀਂ ਕਰਨ ਦੇਣਾ। ਆਉਣ ਵਾਲੀ ਸਰਕਾਰ ਜਿਹੜੀ ਆ ਉਹ ਈ ਵੀ ਐਮ ਦੇ ਨਾਲ ਫੇਰ ਬਣ ਰਹੀ ਆ। ਜੇ ਅਸੀਂ ਈ ਵੀ ਐਮ ਦਾ ਵਿਰੋਧ ਨਾ ਕੀਤਾ ਤੇ ਜਿਹੜਾ ਮੋਦੀ ਆ ਇਹਨੇ ਫੇਰ ਬਣ ਜਾਣਾ। ਤੇ ਆਉਣ ਵਾਲਾ ਜਿਹੜੀ ਹੋਏਗੀ ਕਾਰਵਾਈ, ਉਹ ਜਿਸ ਤਰ੍ਹਾਂ ਸਦਾਮ ਹੁਸੈਨ ਕਰਦਾ ਸੀ ਨਾ, ਉਹੀ ਸਰਕਾਰ ਬਣ ਜਾਏਗੀ, ਸਦਾਮ ਹੁਸੈਨ ਵਾਲੀ ਬਣੇਗੀ। ਇਹ ਇਹਦਾ ਜਿਹੜਾ ਹੈ, ਜੇ ਆਪਾਂ ਪਿਛਲੇ ਵੇਖਦੇ ਹਾਂ ਜਿਸ ਤਰ੍ਹਾਂ ਕੰਮ ਚੱਲਦਾ ਰਿਹਾ, ਸਾਡੇ ਉੱਤੇ ਤਸ਼ੱਦਦ ਹੁੰਦੇ ਰਹੇ ਨੇ, ਉਸੇ ਤਰੀਕੇ ਨਾਲ ਇਹਦਾ ਕੋਈ ਫਰਕ ਨਹੀਂ ਗਾ। ਅਤੇ ਮੈਂ ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਘਰਾਂ ਵਿੱਚ ਸੁੱਤੇ ਨੇ, ਜਿਹੜੇ ਕਹਿੰਦੇ ਕੋਈ ਗੱਲ ਨਹੀਂ, ਆਹ ਵੇਖੋ ਜਿਹੜੇ ਲੋਕ ਬਾਰਡਰਾਂ 'ਤੇ ਲੜ ਰਹੇ ਆ ਉਹਨਾਂ ਦੀ ਜ਼ਮੀਰ ਜਾਗਦੀ ਆ, ਜਿਹੜੇ ਘਰਾਂ 'ਚ ਸੁੱਤੇ ਆ ਉਹਨਾਂ ਦੀ ਜ਼ਮੀਰ ਮਰ ਚੁੱਕੀ ਆ। ਜ਼ਮੀਰ ਨੂੰ ਮਾਰੋ ਨਾ। ਗੁਰੂ ਗੋਬਿੰਦ ਸਿੰਘ ਨੇ ਤਾਂ ਸਾਨੂੰ ਕੁਰਬਾਨੀਆਂ ਵਾਸਤੇ ਸਾਨੂੰ ਸ਼ੇਰ ਬਣਾਇਆ ਅਤੇ ਅਸੀਂ ਸਾਰੇ ਗਿੱਦੜ ਬਣਦੇ ਜਾਂਦੇ ਹਾਂ। ਮੈਂ ਇਸ ਕਰਕੇ ਸਾਰੇ ਭਰਾਵਾਂ ਅੱਗੇ ਅਪੀਲ ਕਰਦਾ ਕਿ ਤਗੜੇ ਹੋ ਕੇ ਲੜਾਈ ਲੜੋ ਅਤੇ ਸਰਕਾਰ ਦਾ ਮੂੰਹ ਤੋੜ ਜਵਾਬ ਦਿਓ। ਵਾਹਿਗੁਰੂ ਜੀ।
ਖਬਰ ਸੁਣੀ ਸੀ ਮੋਦੀ ਸਾਹਿਬ ਦੀ, ਜਿਹਨੇ ਸੱਤ ਸੌ ਕਰੋੜ ਰੁਪਈਆ ਅੰਬਾਨੀਆਂ ਅਡਾਨੀਆਂ ਤੋਂ ਲਿਆ ਆ।
ਪ੍ਰਧਾਨ ਸਰਦਾਰ ਸੁਖਵੰਤ ਸਿੰਘ ਸੁਖਦੁਬਲੀ, ਉਹ ਆਪਣੇ ਵਿਚਾਰ ਆਪ ਜੀ ਨਾਲ ਸਾਂਝੇ ਕਰਨਗੇ ਤੇ ਉਸ ਤੋਂ ਉਪਰੰਤ
ਇਹ ਖਬਰ ਚੰਦਰਚੂੜ ਸੁਪਰੀਮ ਕੋਰਟ ਦੇ ਜੱਜ ਦੇ ਬਿਆਨ ਸੀ ਕੱਲ੍ਹ ਦੀ ਖਬਰ ਦੇ ਵਿੱਚ। ਦੂਸਰੀ ਚੰਦਰਚੂੜ ਦੀ ਕੱਲ੍ਹ ਦੀ ਫੇਰ ਇੱਕ ਬਿਆਨ ਆਇਆ ਕਿ ਜਿਹੜੀਆਂ ਬਾਹਰੋਂ ਕੁੜੀਆਂ ਗੇਮਾਂ ਖੇਡ ਕੇ ਆਈਆਂ ਨੇ, ਉਹਨਾਂ ਨੂੰ ਪਹਿਲਾਂ ਤਾਂ ਇਹਨੇ ਸਨਮਾਨਿਤ ਕੀਤਾ, ਉਸ ਤੋਂ ਬਾਅਦ ਸ਼ਾਮ ਨੂੰ ਉਹਨੇ ਆਪਣੇ ਕੋਠੀ 'ਚ ਬੁਲਾ ਕੇ ਉਹਨਾਂ ਨਾਲ ਬਲਾਤਕਾਰ ਕੀਤਾ।
ਸਰਦਾਰ ਕਾਰਜ ਸਿੰਘ ਘਰਿਆਲਾ, ਕਿਉਂਕਿ ਹੋਰ ਵੀਹ ਪੰਜੀ ਤੀਹ ਮਿੰਟਾਂ ਤੱਕ ਜਿਹੜੇ ਆਪਾਂ ਮੁੜ ਕੇ ਸਮਾਪਤੀ ਕਰ ਦਾਂਗੇ, ਕੋਈ ਦਸ ਪੰਦਰਾਂ ਮਿੰਟ ਪਹਿਲਾਂ ਕਰ ਦਾਂਗੇ। ਚਾਰ ਵਜੇ ਦਾ ਆਪਣਾ ਟਰੈਕ ਤੇ ਸਮਾਂ ਸਮਾਪਤੀ ਹੈ, ਚਾਰ ਵਜੇ ਤੱਕ।
ਕੁੜੀਆਂ ਮੂੰਹ ਤੇ ਬੋਲਦੀਆਂ ਨੇ ਸਾਡੇ ਨਾਲ ਬਲਾਤਕਾਰ ਕੀਤਾ। ਵਾਹਿਗੁਰੂ ਜੀ ਕਾ
ਸਰਕਾਰ ਨੇ ਇਹ ਚੀਜ਼ ਦਾ ਬਹੁਤ ਵੱਡਾ ਫਾਇਦਾ ਉਠਾਉਣਾ ਆ,
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ।
ਬਹੁਤ ਜ਼ਿਆਦਾ ਵੱਡਾ ਫਾਇਦਾ ਉਠਾਉਣਾ ਹੈ।
ਅੱਜ ਪਿੰਡ ਘਰਿਆਲਾ ਵਿਖੇ ਰੇਲਵੇ ਫਾਟਕ ਤੇ ਧਰਨਾ ਲਗਾਇਆ ਗਿਆ ਵਾ, ਕਿਸ ਸੰਬੰਧ 'ਚ ਲਗਾਇਆ ਗਿਆ ਵਾ?
ਸੋ ਮੇਰੀ ਬੇਨਤੀ ਆ ਜਿੰਨੇ ਵੀ ਕਿਸਾਨ ਸੰਘਰਸ਼ ਕਮੇਟੀ ਦੇ ਅਹੁਦੇਦਾਰ ਵੀਰ ਆਏ ਆ ਕਿ ਇਹ ਜ਼ਰੂਰ ਜਿਹੜੀ ਆ ਤੁਸੀਂ ਉਹਨਾਂ ਨਾਲ ਮੀਟਿੰਗ ਰੱਖੋ ਕਿ ਭਾਈ ਕੀ ਕਾਰਨ ਆ ਕਿ ਤੁਸੀਂ ਕਿਉਂ ਨਹੀਂ ਨਾਲ ਤੁਰ ਰਹੇ, ਇਹ ਬਹੁਤ ਜ਼ਰੂਰੀ ਆ।
ਵੇਖੋ ਜੀ, ਜੋ ਪਿਛਲੇ ਅੰਦੋਲਨ ਦੌਰਾਨ ਸੈਂਟਰ ਸਰਕਾਰ ਨੇ ਵਾਅਦੇ ਕੀਤੇ ਸੀ, ਕੁਛ ਤਿੰਨ ਕਾਲੇ ਕਾਨੂੰਨ ਉਹਨਾਂ ਵਾਪਸ ਲੈ ਲਏ, ਬਾਕੀ ਤੇ ਕਿਸਾਨਾਂ ਦੇ ਨਾਲ ਵਾਅਦਾ ਕਰ ਲਿਆ ਵੀ ਅਸੀਂ ਤੁਹਾਡੇ ਨਾਲ ਬੈਠ ਕੇ ਕਮੇਟੀਆਂ ਬਣਾ ਕੇ ਤੁਹਾਡੇ ਮਸਲੇ ਹੱਲ ਕਰਾਂਗੇ।
ਸੋ ਦਾਸ ਇੰਨੀਆਂ ਕੁ ਬੇਨਤੀਆਂ ਕਰਕੇ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਦੋ ਢਾਈ ਸਾਲ ਅਸੀਂ ਉਹਦਾ ਇੰਤਜ਼ਾਰ ਕੀਤਾ। ਸਰਕਾਰ ਨੇ ਸਾਡੇ ਨਾਲ ਕੋਈ ਮਤਲਬ ਮੀਟਿੰਗ ਨਹੀਂ ਕੀਤੀ, ਨਾ ਸਾਡੇ ਨਾਲ ਕੋਈ ਰੋਲ ਕੀਤਾ ਵੀ ਸਾਨੂੰ ਸੱਦਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਕਿਸਾਨ ਆਗੂ ਸੁਖਵੰਤ ਸਿੰਘ ਮਾਨਪੁਰਾ।
ਉਹਦੇ ਵਿਰੋਧ ਵਿੱਚ ਅਸੀਂ ਫਿਰ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਬਾਰਾਂ ਫਰਵਰੀ ਨੂੰ ਘਰਾਂ ਤੋਂ ਮਾਰਚ ਕਰਕੇ ਤੇਰਾਂ ਫਰਵਰੀ ਨੂੰ ਅਸੀਂ ਕੁਛ ਸ਼ੰਭੂ ਬਾਰਡਰ 'ਤੇ, ਕੁਛ ਖਨੌਰੀ ਬਾਰਡਰ 'ਤੇ ਪਹੁੰਚ ਗਏ।
ਹੁਣ ਆਪ ਜੀ ਨਾਲ ਸਾਡੇ ਕਿਸਾਨ ਆਗੂ ਦੀਦਾਰ ਸਿੰਘ ਜੀ ਲਾਖਣਾ, ਉਹ ਆਪ ਨਾਲ ਕਿਸਾਨੀ ਮੁੱਦਿਆਂ ਤੇ ਵਿਚਾਰ ਚਰਚਾ ਕਰਨਗੇ। ਸਰਦਾਰ ਦੀਦਾਰ ਸਿੰਘ ਜੀ ਲਾਖਣਾ।
ਉੱਥੇ ਸਾਡੀ ਖੱਟੜ ਸਰਕਾਰ ਜਿਹੜੀ ਹਰਿਆਣੇ ਦੀ ਆ, ਮੋਦੀ ਦੇ ਇਸ਼ਾਰੇ 'ਤੇ ਸਾਨੂੰ ਉਹਨਾਂ ਨੇ ਉੱਥੇ ਰੋਕ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਅਗਲੇ ਬੰਨੇ ਸੜਕ 'ਤੇ ਉਹਨਾਂ ਕੰਧਾਂ ਦੀਵਾਰਾਂ ਕਰਕੇ ਕਿੱਲ ਲਾਤੇ, ਸਾਨੂੰ ਉੱਥੇ ਰੋਕਿਆ ਗਿਆ।
ਉਸ ਤੋਂ ਬਾਅਦ ਸਰਕਾਰ ਨੇ ਕਿਹਾ ਵੀ ਕਿਸਾਨ ਜਿਹੜੇ ਨੇ ਟਰੈਕਟਰ ਟਰਾਲੀਆਂ ਤੇ ਦਿੱਲੀ ਦੇ ਵਿੱਚ ਨਾ ਆਉਣ, ਇਹ ਜਾਂ ਪੈਦਲ ਆਉਣ, ਚਾਹੇ ਆਪਣੀਆਂ ਟ੍ਰੇਨਾਂ ਰਾਹੀਂ, ਚਾਹੇ ਬੱਸਾਂ ਰਾਹੀਂ ਇਹ ਦਿੱਲੀ ਦੇ ਵਿੱਚ ਆ ਸਕਦੇ ਆ, ਅਸੀਂ ਕੋਈ ਰੁਕਾਵਟ ਨਹੀਂ ਗੀ।
ਇਹ ਘਰਿਆਲਾ ਸਟੇਸ਼ਨ ਦੇ ਉੱਤੇ ਇਹ ਲਾਈਨ ਤੇ ਬੈਠੇ ਕਿਸਾਨ ਭਰਾਓ,
ਪਰ ਸਾਡੀਆਂ ਜਥੇਬੰਦੀਆਂ ਨੇ ਮਤਾ ਪਾਸ ਕਰਕੇ ਰਾਜਸਥਾਨ ਦੇ ਲੋਕ, ਯੂਪੀ ਦੇ, ਗੁਜਰਾਤ ਦੇ, ਐਮਪੀ ਦੇ ਕਿਸਾਨਾਂ ਨੂੰ ਜਿਹੜਾ ਵਾ ਉਹ ਦਿੱਲੀ ਵੱਲ ਨੂੰ ਜਦੋਂ ਤੋਰਿਆ, ਉਹਨਾਂ ਨੇ ਸਟੇਸ਼ਨਾਂ 'ਤੇ ਉਹਨਾਂ ਨੂੰ ਘੇਰ ਲਿਆ, ਉੱਥੇ ਅਰੈਸਟ ਕਰ ਲਿਆ।
ਅੱਜ ਸੈਂਟਰ ਦੀਆਂ ਗੱਡੀਆਂ ਨੂੰ ਰੋਕਣ ਵਾਲਿਓ, ਬਹਾਦਰ ਕਿਸਾਨ ਭਰਾਓ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜੰਤਰ ਮੰਤਰ 'ਚ ਨਹੀਂ ਪਹੁੰਚਣ ਦਿੱਤਾ। ਉਸ ਦੇ ਵਿਰੋਧ ਵਿੱਚ ਸਾਡੀਆਂ ਜਥੇਬੰਦੀਆਂ ਨੇ ਐਲਾਨ ਕੀਤਾ, ਪੂਰੇ ਭਾਰਤ ਦੇ ਵਿੱਚ ਬਾਰਾਂ ਤੋਂ ਚਾਰ ਵਜੇ ਤੱਕ ਚਾਰ ਘੰਟੇ ਦਾ ਰੇਲ ਚੱਕਾ ਜਾਮ ਕਰਨਾ।
ਇਹ ਅੱਜ ਜੋ ਆਪਾਂ ਲਾਈਨ ਤੇ ਆਣ ਕੇ ਬੈਠੇ ਆ, ਇਹ ਆਪਾਂ ਨੂੰ ਕੋਈ ਸ਼ੌਂਕ ਨਹੀਂ ਹੈ ਬੈਠਣ ਦਾ।
ਸਾਡੀ ਡਿਊਟੀ ਕਿਸਾਨ ਸੰਘਰਸ਼ ਦੀ ਚੌਂ ਥਾਈਂ ਲੱਗੀ ਆ।
ਹੁਣ ਆ ਜਿਹੜੇ ਬਜ਼ੁਰਗ ਬੈਠੇ ਨੇ ਨਾ,
ਚੌਥਾ ਥਾਂ ਜਿਹੜਾ ਸਾਡਾ ਵਾ ਇੱਥੇ ਮਾਝੇ ਦੇ ਵਿੱਚ ਘਰਿਆਲਾ ਨਗਰ ਦੇ ਵਿੱਚ ਸਟੇਸ਼ਨ 'ਤੇ ਅਸੀਂ ਬੈਠੇ ਆ।
ਇਹਨਾਂ ਨੇ ਘਰ ਬਹਿ ਕੇ ਮੰਜਿਆਂ ਦੇ ਉੱਤੇ ਪੋਤਰੀਆਂ ਪੋਤਰਿਆਂ ਕੋਲੋਂ ਰੋਟੀਆਂ ਫੜ ਕੇ ਖਾਣੀਆਂ ਨੇ।
ਰੇਲ ਗੱਡੀ ਖੇਮਕਰਨ ਗਈ ਹੋਈ ਆ, ਉਹਨਾਂ ਉੱਥੇ ਖੇਮਕਰਨ ਹੀ ਰੋਕ ਲਈ ਆ, ਉਹ ਘਰਿਆਲੇ ਤੱਕ ਨਹੀਂ ਪਹੁੰਚੀ।
ਜੋ ਅੱਜ ਸੈਂਟਰ ਸਰਕਾਰ ਦਾ ਤੇ ਸੂਬਾ ਸਰਕਾਰ ਦਾ ਲਾਈਨਾਂ ਦੇ ਉੱਤੇ ਬਹਿ ਕੇ ਪਿੱਟ ਸਿਆਪਾ ਕਰ ਰਹੇ ਨੇ।
ਅਸੀਂ ਆਪਣਾ ਸਮਾਂ ਦਿੱਤਾ ਆ, ਉਹਨਾਂ ਇੱਥੇ ਕਰਕੇ ਗੱਲਬਾਤ ਆਪਣੇ ਕਿਸਾਨਾਂ ਨਾਲ ਉਦੋਂ ਬਾਅਦ ਸਮਾਪਤੀ ਕਰਾਂਗੇ। ਅਗਲੇ ਹੁਕਮ ਦੀ ਆਪਣੇ ਆਗੂਆਂ ਦੀ ਉਡੀਕ ਕਰਾਂਗੇ। ਧੰਨਵਾਦ।